ਝੂੰਗੀ ਵਾਲੀ ਬਰਫੀ, World Famous Jhungi Wali Barfi Nurpur Bedi ਦੀ। ਬਿਲਕੁਲ ਜੀ, ਬਹੁਤ ਜ਼ਬਰਦਸਤ ਹੈ ਜੀ। ਗੱਲਬਾਤ ਕਰਦੇ ਆ। ਦੇਖੋ ਝੂੰਗੀ ਵਾਲੀ ਬਰਫੀ ਜੀ, ਪੂਰੇ ਪੰਜਾਬ 'ਚ ਨਾਂ ਜੀ। ਭਾਜੀ ਨਮਸਕਾਰ ਜੀ।
ਨਮਸਕਾਰ।
ਮੈਂ ਕਿਹਾ ਪੂਰੇ ਪੰਜਾਬ 'ਚ ਨਾਂ ਹੈ ਝੂੰਗੀ ਵਾਲੀ ਬਰਫੀ। ਪਿਓਰ ਬਰਫੀ, ਬਿਲਕੁਲ ਜੀ ਸ਼ੁੱਧ ਬਰਫੀ, ਬਿਲਕੁਲ ਪਿਓਰ 100%। ਦੇਖੋ ਮਠਿਆਈ ਖਾਣ ਵਾਲੇ ਦੇ ਜਿਹੜੇ ਸ਼ੌਕੀਨ ਹੈ ਨਾ ਜੀ, ਵੀਡੀਓ ਨੂੰ ਦੇਖਣਾ ਔਰ ਮੈਂ ਕਹਿੰਦਾ ਜੀ ਟੇਸਟ ਬੜਾ ਜ਼ਬਰਦਸਤ ਹੈ। ਪਿਛਲੇ ਸਾਲ ਵੀ ਅਸੀਂ ਆਏ ਸੀ, ਅੱਜ ਵੀ ਅਸੀਂ ਵੀਡੀਓ ਕਰ ਰਹੇ ਹਾਂ। ਭਾਜੀ ਦਿਖਾਇਓ ਜੀ ਜਰਾ ਬਰਫੀ ਜੀ।
ਲਓ ਜੀ, ਲਓ ਜੀ।
ਆਹ ਦੇਖੋ ਜੀ ਬਰਫੀ, ਐਦਾਂ ਟਰੇਆਂ ਬਣਾ ਕੇ ਰੱਖ ਲੈਨੇ ਜੀ, ਕੱਟ ਕੇ ਦਿਖਾਓ ਜੀ। ਆਹ ਦੇਖੋ ਜੀ ਬਰਫੀ, ਝੂੰਗੀ ਵਾਲੀ ਬਰਫੀ ਔਰ ਪਿਓਰ 100% ਖੋਇਆ ਜੀ।
ਹਾਂਜੀ, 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 ਹਾਂਜੀ।
ਅੱਛਾ, ਮਾਲ ਸਾਰਾ ਦਿਨ ਵਿਕਦਾ ਰਹਿੰਦਾ ਤੁਹਾਡਾ?
ਵਿਕਦਾ ਰਹਿੰਦਾ ਜੀ। ਤੁਸੀਂ ਹਾਂਜੀ, ਹਾਂਜੀ, ਹਾਂਜੀ।
ਦੇਸ਼ਾਂ ਵਿਦੇਸ਼ਾਂ ਤੋਂ ਮੰਗਾ ਰਹੇ ਜੀ?
ਹਾਂਜੀ, ਹਾਂਜੀ।
ਦੇਖੋ ਜੀ, ਦੇਖੋ ਕੈਨੇਡਾ ਤੋਂ, ਅਮਰੀਕਾ ਤੋਂ, ਇਟਲੀ ਤੋਂ, ਜਰਮਨੀ ਤੋਂ, ਜਿੱਥੋਂ ਵੀ ਲੋਕ ਆਉਂਦੇ ਨੇ ਜੀ, ਦੇਖੋ ਰਿਸ਼ਤੇਦਾਰਾਂ ਨੂੰ ਕਹਿੰਦੇ ਨੇ ਜੀ ਉੱਥੋਂ Nurpur Bedi ਤੋਂ ਬਰਫੀ ਭੇਜ ਦਿਓ ਜੀ। ਇਹ ਖਾਸੀਅਤ ਹੈ ਇਸ ਬਰਫੀ ਦੀ ਜੀ। ਪੂਰੇ ਇਲਾਕੇ ਦੇ ਵਿੱਚ, Nurpur Bedi ਇਲਾਕੇ ਦੇ ਵਿੱਚ ਨਾਂ ਵੱਜਦਾ ਹੈ ਜੀ ਝੂੰਗੀ ਵਾਲੀ ਬਰਫੀ। ਬ੍ਰਾਂਡ ਹੈ ਜੀ, ਬ੍ਰਾਂਡ ਜੀ। ਮੈਂ ਕਹਿੰਦਾ ਜੀ ਕਮਾਲ ਕਰਤੀ। ਰੇਟ ਕੀ ਹੈ ਜੀ ਆਪਣਾ?
440 ਰੁਪਏ ਜੀ।
440 ਰੁਪਏ ਰੇਟ ਹੈ ਜੀ। ਆਹ ਵੀ ਦੇਖੋ, ਪਿਛਲੀ ਵਾਰੀ ਤੁਸੀਂ ਕਹਿੰਦੇ ਸੀ ਰੇਟ ਨਹੀਂ ਦੱਸਿਆ, 440 ਰੁਪਏ ਚ ਬਿਲਕੁਲ ਸ਼ੁੱਧ ਕੰਮ। ਦੇਖੋ ਜਿਹੜੀਆਂ ਸ਼ਖਸੀਅਤਾਂ ਸ਼ੁੱਧ ਕੰਮ ਕਰਦੀਆਂ, ਵਧੀਆ ਕੰਮ ਕਰਦੀਆਂ, ਉਹਨਾਂ ਨੂੰ ਅਸੀਂ Balle Balle Films & Records ਤੇ ਕਵਰ ਕਰਦੇ ਹਾਂ। ਉਹ ਕੁਝ ਬਚਦਾ ਵੀ ਹੈ 440 ਰੁਪਏ ਚ ਜੀ?
ਹਾਂਜੀ, ਬਚ ਜਾਂਦਾ ਜੀ।
ਠੀਕ।
ਹਾਂਜੀ, ਹਾਂਜੀ।
ਪ੍ਰੋਫਿਟ ਥੋੜਾ?
ਥੋੜਾ ਥੋੜਾ, ਹਾਂਜੀ।
ਥੋੜਾ ਥੋੜਾ ਜੀ।
ਹਾਂਜੀ, ਹਾਂਜੀ।
ਪ੍ਰੋਫਿਟ ਥੋੜਾ ਥੋੜਾ ਜੀ। ਦੇਖੋ ਵੱਡੇ ਵੱਡੇ ਸ਼ੋਰੂਮਾਂ 'ਚ ਜਾਂਦੇ, ਚੰਡੀਗੜ੍ਹ ਵਾਲੇ ਖਾਸ ਤੌਰ ਤੇ ਵੀਡੀਓ ਜਿਹੜੇ ਦੇਖ ਰਹੇ ਨੇ ਜੀ, ਜਦੋਂ Nurpur Bedi ਆਓ ਨਾ ਜੀ, ਜਰੂਰ ਝੂੰਗੀ ਵਾਲੀ ਬਰਫੀ। ਲੋਕੇਸ਼ਨ ਹੈ ਇੱਥੇ Nurpur Bedi ਬੱਸ ਸਟੈਂਡ ਦੇ ਨਾਲ ਹੀ ਲਾਗੇ ਜੀ, ਸ਼੍ਰੀ ਹਨੂਮਾਨ ਜੀ ਦਾ ਮੰਦਿਰ ਹੈ ਜੀ, ਬੜਾ ਮਸ਼ਹੂਰ। ਕਿਸੇ ਤੋਂ ਪੁੱਛ ਲਓ, ਬੱਚਾ ਬੱਚਾ ਜਾਣਦਾ ਝੂੰਗੀ ਵਾਲੀ ਬਰਫੀ ਜੀ। ਆਹ ਕੱਟ ਕੇ ਦਿਖਾਓ ਜੀ। ਆਹ ਦੇਖੋ ਜੀ ਝੂੰਗੀ ਵਾਲੀ ਬਰਫੀ। ਮੈਂ ਕਹਿੰਦਾ ਜੀ ਕਮਾਲ ਦੀ ਗੱਲ ਹੈ ਜੀ। ਔਰ ਇਹਨਾਂ ਦੇ ਪਿਤਾ ਜੀ ਪਹਿਲਾਂ ਬਣਾਉਂਦੇ ਸੀਗੇ ਜੀ ਬਰਫੀ ਇਹ, ਔਰ ਫਿਰ ਅੱਗੇ ਕੈਰੀ ਫਾਰਵਰਡ ਕੀਤਾ ਹੋਇਆ ਇਹਨਾਂ ਨੇ ਲੈਗੇਸੀ ਨੂੰ ਜੀ। ਆਹ ਜ਼ਬਰਦਸਤ ਕੰਮ ਹੈ ਜੀ ਭਾਜੀ, ਆਹ ਤਾਂ ਕਮਾਲ ਕਰਤਾ। ਇਹ ਬਣਾਉਣ ਦਾ ਤਰੀਕਾ ਕੀ, ਦੁੱਧ ਦੱਧ ਕਿੱਥੋਂ ਲੈਂਦੇ ਜੀ?
ਦੁੱਧ ਜੀ ਪਿੰਡਾਂ ਚੋਂ ਮਿਲ ਜਾਂਦਾ ਜੀ।
ਅੱਛਾ।
ਹਾਂਜੀ, ਹਾਂਜੀ।
ਆਪਣੇ ਇਲਾਕੇ 'ਚ ਦੁੱਧ ਸ਼ੁੱਧ ਮਿਲ ਜਾਂਦਾ ਨਾ ਜੀ?
ਹਾਂਜੀ, ਵਧੀਆ ਦੁੱਧ ਜੀ। ਹਾਂਜੀ, ਹਾਂਜੀ।
ਵਧੀਆ ਦੁੱਧ ਮਿਲ ਜਾਂਦਾ ਜੀ। ਔਰ ਦਿਖਾਓ ਜੀ ਜਰਾ ਫਿਰ। ਆਹ ਦੇਖੋ ਜੀ ਝੂੰਗੀ ਵਾਲੀ ਬਰਫੀ ਜੀ, ਬਿਲਕੁਲ ਪਿਓਰ ਖੋਏ ਦੀ, ਬਿਲਕੁਲ ਸ਼ੁੱਧ ਬਰਫੀ ਜੀ। ਦੇਖੋ ਚੰਡੀਗੜ੍ਹ 'ਚ ਜਾਂਦੇ ਆਪਾਂ ਜਾਂ ਵੱਡੇ ਸ਼ਹਿਰਾਂ 'ਚ ਜਾਂਦੇ ਆ ਔਰ 1200-1200 ਰੁਪਏ ਕਿਲੋ ਬਰਫੀ ਜਿਹੜੀ ਅਸੀਂ ਲੈਂਦੇ ਆ, ਪਰ ਉਹ ਇਹ ਵੀ ਨਹੀਂ ਪਤਾ ਹੈ ਕਿਆ ਹੈ। ਸਾਹਮਣੇ ਬਣਾ ਸਕਦੇ ਤੁਸੀਂ। ਵੱਡਾ ਆਰਡਰ ਆ ਜਾਵੇ ਜੇ ਵੀਡੀਓ ਦੇਖ ਕੇ ਜੀ, ਬਣਾ ਦੂੰਗੇ ਜੀ?
ਹੋਰ ਜੀ, ਹੋਰ, ਹੋਰ।
ਹਾਂਜੀ।
ਹਾਂਜੀ, ਹਾਂਜੀ।
15, 20, 25 ਕਿਲੋ ਦਾ ਆਰਡਰ?
25 ਕਿਲੋ ਚਾਹੇ 50 ਕਿਲੋ ਵਾਲਾ ਆ ਜਾਵੇ ਜੀ।
50 ਕਿਲੋ ਵਾਲਾ ਭੁਗਤਾ ਦੂੰਗੇ ਜੀ?
ਭੁਗਤਾ ਦੂੰਗੇ।
ਹਾਂ, ਦੇਖੋ ਜੀ, ਜਿਹੜਾ ਦੇਖੋ ਵਿਆਹ ਸ਼ਾਦੀ 'ਚ ਰਿਸ਼ਤੇਦਾਰੀ 'ਚ ਦਊਂਗੇ ਨਾ ਜੇਕਰ ਤੁਸੀਂ ਇਹ ਬਰਫੀ ਜੀ, ਉਹ ਵੀ ਯਾਦ ਕਰੂਗਾ ਕਿ ਵਾਕਈ ਝੂੰਗੀ ਵਾਲੀ ਬਰਫੀ, Balle Balle Films & Records ਵਾਲਿਆਂ ਨੇ ਵੀਡੀਓ ਬਣਾਇਆ ਸੀਗਾ, ਸਹੀ ਬਣਾਇਆ ਜੀ ਝੂੰਗੀ ਵਾਲੀ ਬਰਫੀ। ਇਹ ਛੋਟੀ ਜਿਹੀ ਦੁਕਾਨ ਹੈ, ਬੜੀ ਪੁਰਾਣੀ। ਤੁਹਾਡੇ ਪਿਤਾ ਜੀ ਦਾ ਨਾਮ ਕੀ ਸੀ?
ਦੇਸ ਰਾਜ ਜੀ ਸ਼ਰਮਾ ਜੀ।
ਦੇਸ ਰਾਜ ਸ਼ਰਮਾ ਜੀ।
ਹਾਂਜੀ, ਹਾਂਜੀ।
ਉਹਨਾਂ ਨੇ ਫਿਰ ਸ਼ੁਰੂ ਕੀਤਾ ਸੀ ਕੰਮ?
ਉਹਨਾਂ ਨੇ ਸ਼ੁਰੂ ਕੀਤਾ 50 ਸਾਲ ਪਹਿਲਾਂ ਜੀ।
50 ਸਾਲ ਪਹਿਲਾਂ ਜੀ?
ਹਾਂਜੀ, ਹਾਂਜੀ।
ਲਓ ਜੀ, 50 ਸਾਲ ਹੋ ਗਏ, ਹਾਫ ਸੈਂਚੁਰੀ ਹੋ ਗਈ, ਪੂਰੀ ਹਾਫ ਸੈਂਚੁਰੀ ਹੋ ਗਈ।
ਪਿਛਲੀ ਵਾਰ ਆਏ ਸੀ, ਉਦੋਂ ਵੀ ਮੰਗਲਵਾਰ ਸੀ।
ਹਾਂਜੀ, ਮੰਗਲਵਾਰ।
ਬਦਾਨਾ ਵੀ ਖੂਬ ਬਣਾਉਂਦੇ ਤੁਸੀਂ ਇੱਥੇ ਜੀ।
ਬਹੁਤ ਵਧੀਆ।
ਅੱਜ ਵੀ ਬਾਈ ਚਾਂਸ ਹੀ ਹੋਇਆ ਕਿ ਅੱਜ ਵੀ ਮੰਗਲਵਾਰ ਹੈ ਜੀ।
ਦੇਖੋ ਕਿੰਨਾ ਰਸ਼ ਹੈ ਤੁਹਾਡੇ ਸਾਹਮਣੇ।
ਹਾਂ, ਦੇਖੋ ਜੀ, ਸਮਾਂ ਨਹੀਂ ਹੁੰਦਾ ਇਹਨਾਂ ਕੋਲ ਜੀ, ਔਰ ਝੁੰਗੀ ਵਾਲੀ ਬਰਫੀ ਚੱਲਦੀ ਰਹਿੰਦੀ। ਭਾਜੀ, ਕੀ ਹਾਲ ਚਾਲ ਹੈ ਜੀ? ਕਿੱਦਾਂ, ਤੁਸੀਂ ਵੀ ਲੈਣਾ ਹੈ ਜੀ ਬਰਫੀ?
ਵਧੀਆ ਜੀ, ਤੁਸੀਂ ਸੁਣਾਓ? ਹਾਂਜੀ, ਹਾਂਜੀ।
ਕੀ ਕਹਿੰਦੇ ਝੁੰਗੀ ਵਾਲੀ ਬਰਫੀ ਦੀ ਖਾਸੀਅਤ ਜੀ?
ਅਸਲ ਵਿੱਚ ਜਿਹੜੀ ਝੁੱਗੀ ਵਾਲੀ ਬਰਫੀ ਹੈ ਜੀ, ਇਹ ਇੱਕ ਬ੍ਰਾਂਡ ਹੈ Nurpur Bedi ਦਾ।
ਹਾਂ।
ਅਸਲ ਵਿੱਚ ਮੈਂ ਇੱਕ ਟੀਚਰ ਹੈ ਜੀ।
ਜੀ।
ਉਦੋਂ ਮੈਂ ਪੜ੍ਹਦਾ ਹੁੰਦਾ ਸੀ ਸਕੂਲ ਵਿੱਚ 13-14 ਸਾਲ ਦੀ ਉਮਰ 'ਚ, ਤੇ ਮੈਨੂੰ ਕਰੀਬ 25 ਸਾਲ ਹੋ ਗਏ ਲਗਾਤਾਰ ਇਹਨਾਂ ਦਾ ਕਸਟਮਰ ਹਾਂ ਮੈਂ।
ਅੱਛਾ।
ਹਾਂਜੀ, ਕੋਈ ਵੀ ਮੈਂ ਕਿਤੇ ਵੀ ਪ੍ਰੋਗਰਾਮ ਤੇ ਕੋਈ ਲੈ ਕੇ ਜਾਣੀ ਤਾਂ ਇਹਨਾਂ ਦੀ ਬਰਫੀ ਪ੍ਰੈਫਰ ਕਰੀਦੀ ਆਪਾਂ।
ਇਹ ਖਾਸੀਅਤ ਕਿਆ ਹੈ, ਕਿਆ ਕਹਿਣੇ ਜੀ?
ਪਿਓਰਟੀ, ਪਿਓਰਟੀ ਹੈ ਜੀ ਇਹਨਾਂ ਦੀ ਬਰਫੀ ਵਿੱਚ। ਪਿਓਰ ਹੈ ਜੀ, ਕੋਈ ਮਿਲਾਵਟ ਨਹੀਂ ਹੈਗੀ। ਆਰਡਰ ਤੇ ਤੁਸੀਂ ਕੋਲ ਖੜ੍ਹ ਕੇ ਬਣਵਾ ਸਕਦੇ।
ਅੱਛਾ, ਆਰਡਰ ਦੇ ਕੋਲ ਖੜ ਕੇ ਵੀ ਬਣਾ ਸਕਦੇ ਜੀ, ਬਣਾ ਸਕਦੇ ਜੀ ਕੋਲ ਖੜ ਕੇ ਜੀ। ਆਹ ਦੇਖੋ ਜੀ, ਇੱਕ ਖਾਸ ਗੱਲ ਜੀ, ਇੱਧਰ ਨੂੰ ਆ ਜਾਂਦੇ ਜੀ ਆਪਾਂ। ਭਾਜੀ, ਤੁਸੀਂ ਥੋੜਾ ਦਿਓ ਰਸਤਾ ਜੀ ਮੈਨੂੰ ਜੀ। ਆਹ ਇੱਕ ਖਾਸ ਗੱਲ ਹੈ ਜੀ, ਆਹ ਜਿਵੇਂ ਸਰਦਾਰ ਜੀ ਨੇ ਪਾਇਆ ਜੀ, ਇਹਨਾਂ ਤੇ ਵੀ ਕੈਮਰਾ ਜੀ। ਆਓ ਜੀ ਇੱਧਰ ਨੂੰ ਜੀ। ਇਹਨਾਂ ਨੇ ਗੱਲ ਕਹੀ ਹੈ ਜੀ, ਇਹ Nurpur Bedi ਦਾ ਬ੍ਰਾਂਡ ਹੈ। ਮੈਂ ਕਹਿੰਦਾ ਚਾਹੇ Nurpur Bedi ਕਹਿ ਦਿਓ, ਚਾਹੇ ਝੁੰਗੀ ਵਾਲੀ ਬਰਫੀ ਕਹਿ ਦਿਓ, ਗੱਲ ਇੱਕੋ ਹੀ ਹੈ।
ਇੱਕੋ ਹੀ ਹੈ ਜੀ। ਇਹਨਾਂ ਦੀ ਝੁੰਗੀ ਵਾਲੀ, ਝੁੰਗੀ ਇਹਨਾਂ ਦੀ ਇੱਕ ਖਾਸੀਅਤ ਹੈ ਜੀ। ਝੁੰਗੀ ਚੱਕ ਦੋਗੇ ਤਾਂ ਨਾਂ ਫਿੱਕਾ ਹੋ ਜਾਊਗਾ ਇਹਨਾਂ ਦਾ।
ਅੱਛਾ, ਝੁੰਗੀ ਨਹੀਂ ਚੱਕਣੀ?
ਝੁੰਗੀ ਤੇ ਬਰਫੀ।
ਝੁੰਗੀ ਨਹੀਂ ਚੱਕਣੀ?
ਨਹੀਂ ਜੀ, ਨਹੀਂ, ਨਹੀਂ।
ਅੱਛਾ, ਝੁੰਗੀ ਇੱਦਾਂ ਹੀ ਰੱਖਣੀ ਹੈ।
ਇੱਦਾਂ ਹੀ, ਇੱਦਾਂ ਹੀ, ਇੱਦਾਂ ਹੀ।
ਹਾਂ।
ਝੁੰਗੀ ਤੇ ਬਰਫੀ।
ਝੁੰਗੀ ਵਾਲੀ ਬਰਫੀ।
ਤੇ ਹੁਣ ਤਾਂ ਬਦਾਣਾ ਵੀ ਇਹਨਾਂ ਦਾ ਹਰੇਕ ਮੰਗਲਵਾਰ ਬਜਰੰਗ ਬਲੀ ਦੀ ਕਿਰਪਾ, ਪੂਰਾ ਵਿਕਦਾ ਜੀ।
ਪੂਰਾ ਵਿਕਦਾ ਜੀ। ਲਓ ਜੀ, ਖਾਸ ਗੱਲ ਹੈ ਜੀ ਇਹ ਝੁੰਗੀ ਵਾਲੀ ਬਰਫੀ ਦੀ, ਤਾਂ ਹੀ ਲੋਕ ਪੂਰੇ ਇਲਾਕੇ ਦੇ ਵਿੱਚ ਇਹਨਾਂ ਨੂੰ ਚਾਹੁੰਦੇ ਨੇ, ਇਹਨਾਂ ਨੂੰ ਪਿਆਰ ਕਰਦੇ ਨੇ ਅਤੇ ਝੁੰਗੀ ਵਾਲੀ ਬਰਫੀ ਦੇ ਨਾਂ ਤੇ Nurpur Bedi ਦੀ ਪਛਾਣ ਬਣੀ ਹੋਈ ਹੈ। ਕੋਈ ਸ਼ਹਿਰ ਕਈ ਵਾਰੀ ਐਸਾ ਹੁੰਦਾ ਹੈ ਜਿਸ ਦੀ ਪਛਾਣ ਬਣ ਜਾਂਦੀ ਇੱਕ ਖਾਸ ਬਰਫੀ ਵਾਲੇ ਕਰਕੇ ਜਾਂ ਕਿਸੇ ਖਾਸ ਸ਼ਖਸੀਅਤ ਕਰਕੇ ਜੀ, ਤੇ ਝੁੰਗੀ ਵਾਲੀ ਬਰਫੀ ਦਾ ਇੱਕ ਵੱਡਾ ਯੋਗਦਾਨ ਹੈ, Nurpur Bedi ਦਾ ਨਾਂ ਉੱਚਾ ਕੀਤਾ ਹੋਇਆ ਜੀ ਇਹਨਾਂ ਨੇ ਜੀ। ਬਣਦਾ ਜੀ ਸਲੂਟ ਤੁਹਾਨੂੰ ਜੀ। ਆਹ ਲਓ ਜੀ, ਜਰੂਰ ਸੰਪਰਕ ਕਰਿਓ। ਭਾਜੀ, ਇੱਕ ਵਾਰੀ ਨੰਬਰ ਵੀ ਦੱਸ ਦਿਓ ਆਪਣਾ।
98157 ਜੀ, 75315 ਜੀ।
ਦੁਬਾਰਾ ਬੋਲ ਦਿਓ।
98157 75315।
ਹਾਂ, ਇਹ ਕੰਮ ਕਰਦੇ ਬੜਾ ਜ਼ਬਰਦਸਤ ਜੀ, ਕੰਮ ਜ਼ੋਰ ਵਾਲਾ ਹੈ ਜੀ।
ਇਹਨਾਂ ਦੀ ਬਰਫੀ ਵੀ ਬਹੁਤ ਵਧੀਆ ਹੈ, ਖਾਣ ਯੋਗ ਹੈ।
ਹਾਂ।
ਸਾਰੇ ਮਤਲਬ ਬਹੁਤ ਦੂਰ ਦੂਰ ਤੇ ਲੋਕੀ ਆਉਂਦੇ ਇੱਥੇ ਇਹਨਾਂ ਦੀ ਬਰਫੀ ਖਾਣ ਵਾਸਤੇ। ਅਸੀਂ ਬਾਹਰ ਵੀ ਕਈ ਵਾਰ ਇਹਨਾਂ ਦੀ ਬਰਫੀ ਲੈ ਕੇ ਆਪਣੇ ਡੈਡੀ ਹੋਣਾਂ ਨੂੰ ਭੇਜਦੇ ਤੇ ਪਹਿਲਾਂ।
ਅੱਛਾ, ਕਿੱਥੇ ਭੇਜਦੇ ਸੀਗੇ ਜੀ?
ਹਾਂਜੀ। ਦੋਹਾ ਕਤਰ ਜੀ।
ਦੋਹਾ ਕਤਰ ਜਾਂਦੀ ਬਰਫੀ ਇਹਨਾਂ ਦੀ?
ਹਾਂਜੀ, ਹਾਂਜੀ।
ਅੱਛਾ।
ਹਾਂਜੀ, ਬਹੁਤ ਮਸ਼ਹੂਰ ਬਰਫੀ ਸੀ ਜੀ ਇਹਨਾਂ ਦੀ।
ਲਓ ਜੀ, ਦੋਹਾ ਕਤਰ ਤੋਂ। ਭਾਜੀ, ਨਾਂ ਕੀ ਤੁਹਾਡਾ?
ਰਾਮ ਕੁਮਾਰ ਜੀ।
ਰਾਮ ਕੁਮਾਰ ਜੀ, ਦੋਹਾ ਕਤਰ ਵੀ ਬਰਫੀ ਭੇਜਦੇ ਰਹੇ ਜੀ। ਬਿਲਕੁਲ ਜੀ, ਦੇਸ਼ਾਂ ਵਿਦੇਸ਼ਾਂ ਤੋਂ ਆਉਂਦੇ ਆਰਡਰ ਜੀ?
ਹਾਂਜੀ, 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 ਹਾਂਜੀ।
ਕਰਦੇ ਆ ਕੇ ਗੱਲ ਜੀ?
ਹਾਂਜੀ, ਹਾਂਜੀ, ਹਾਂਜੀ।
ਹਾਂ, ਲਓ ਜੀ।
ਤੁਹਾਡੇ ਸਾਹਮਣੇ ਕਰ ਗਿਆ ਮੁੰਡਾ ਗੱਲ।
ਹਾਂ, ਕਰ ਗਿਆ ਗੱਲ ਜੀ ਉਹ।
ਹਾਂਜੀ, ਹਾਂਜੀ।
ਬਿਲਕੁਲ ਕਰ ਗਿਆ ਜੀ। ਹਾਂਜੀ, ਹਾਂਜੀ, ਕੀ ਕਹਿੰਦੇ ਜੀ?
ਸਰ ਨਮਸਤੇ।
ਨਮਸਤੇ ਜੀ।
ਤੇ ਮੈਂ ਇਹ ਜਿਹੜੀ ਮਠਿਆਈ ਹੈ ਨਾ, ਪਿਛਲੇ 20 ਸਾਲ ਤੋਂ ਇਹਨਾਂ ਤੋਂ ਲੈ ਕੇ ਜਾਂਦਾ। ਔਰ ਮੈਂ ਮਹਾਰਾਸ਼ਟਰ ਰਹਿੰਦਾ ਗਾ।
ਅੱਛਾ, ਮਹਾਰਾਸ਼ਟਰ।
ਜੀ, ਜੀ, ਜੀ।
ਉੱਥੇ ਵੀ ਜਾਂਦੀ ਇਹ?
ਮਹਾਰਾਸ਼ਟਰ ਲੈ ਕੇ ਜਾਂਦਾ ਸਰ ਮੈਂ ਇਹਨਾਂ ਦੇ।
ਹਾਂ।
ਹਰ ਵਾਰ ਲੈ ਕੇ ਜਾਂਦਾ, ਮਹੀਨੇ 2 ਮਹੀਨੇ ਚ ਆਂਦਾ ਹੈਗਾ। ਹਮੇਸ਼ਾ ਹੀ ਜਿਹੜੀ ਬਰਫੀ ਝੁੰਗੀ ਵਾਲੀ ਹੈ ਨਾ, ਇਹ ਲੈ ਕੇ ਜਾਂਦਾ। ਝੁੰਗੀ ਦੇ ਨਾਂ ਤੇ ਪਛਾਣ ਹੈ ਇਹਦੀ।
ਹਾਂ।
ਝੁੰਗੀ ਹੀ ਬ੍ਰਾਂਡ ਹੈ ਇਹ।
ਝੁੰਗੀ ਹੀ ਬ੍ਰਾਂਡ ਹੈ ਜੀ।
ਇਹਨਾਂ ਦੇ ਜਿਹੜੇ ਬਜ਼ੁਰਗ ਸੀ, ਉਹਨਾਂ ਤੋਂ ਲੈ ਕੇ ਜਾਂਦੇ ਸੀ। ਹੁਣ ਇਹ ਵੀ ਸਾਡੇ ਦੋਸਤ ਬਣ ਗਏ ਵੇ, ਇਹ ਵੀ ਦੇਖ ਕੇ ਡੱਬਾ ਭਰ ਦਿੰਦੇ ਆ।
ਨਹੀਂ, ਵਧੀਆ ਬੰਦੇ ਆ ਜੀ।
ਹਾਂਜੀ, ਹਾਂਜੀ।
ਔਰ ਪਿਓਰ ਹੈ।
ਪਿਓਰ ਹੈ।
ਪਿਓਰ ਹੈ। ਸਾਡੇ ਜਿਹੜੇ ਘਰੇਲੂ ਦੁੱਧ ਹੈ, ਉਹ ਤੋਂ ਬਣਦੀ ਹੈ। ਜਿਹੜੇ ਸਾਡੇ ਪਿੰਡਾਂ ਦਾ ਦੁੱਧ ਹੈ, ਉਹ ਤੋਂ ਬਣਦੀ ਹੈ ਇਹ। ਇਹ ਕੋਈ ਡੈਰੀ ਡੂਰੀ ਦੁੱਧ ਤੋਂ ਨਹੀਂ ਬਣਦੀ, ਕੋਈ ਡੁਪਲੀਕੇਟ ਤੋਂ ਨਹੀਂ ਬਣਦੀ ਹੈ। ਰੀਅਲ ਹੈ, ਰੀਅਲ ਹੈ।
ਬਿਲਕੁਲ ਜੀ, ਰੀਅਲ ਹੈ ਜੀ ਬਰਫੀ। ਨਜ਼ਾਰਾ ਆ ਗਿਆ ਜੀ ਆ ਤੁਹਾਡੇ ਰਿਵਿਊਜ਼ ਦੇਖ ਕੇ ਜੀ, ਗੱਲਾਂ ਬਾਤਾਂ ਕਰਕੇ ਜੀ। ਚੈਨਲ ਦੇਖਦੇ ਜੀ ਤੁਸੀਂ?
ਬਿਲਕੁਲ, ਬਿਲਕੁਲ। ਤੁਹਾਡਾ ਬੱਲੇ ਬੱਲੇ ਚੈਨਲ ਜਿਹੜਾ ਹੈ, ਇਹ ਹਮੇਸ਼ਾ ਹੀ ਤੁਹਾਡੇ ਜਿੰਨੇ ਵੀ ਆਉਂਦੇ ਜੀ, ਦੇਖਦੇ ਰਹਿੰਦੇ ਆ ਸਰ। ਇਹ ਤੋਂ ਪਹਿਲਾਂ ਵੀ ਤੁਸੀਂ ਝੁੰਗੀ ਦੀ ਵਾਲੀ ਮਠਿਆਈ ਦਿਖਾਈ ਹੈ ਇਹਦੇ 'ਚ।
ਪਿਛਲੇ ਸਾਲ ਕੀਤੀ ਸੀ।
ਜੀ, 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 ਬਿਲਕੁਲ।
ਅਸੀਂ ਇਸ ਵਾਰ ਫੇਰ ਆ ਗਏ ਜੀ।
ਤੁਸੀਂ ਵਿੱਚ ਇੱਕ ਬਜ਼ੁਰਗ ਦੀ ਕੀਤੀ ਸੀ, ਬੇਲੀ ਰਾਮ ਜੀ ਦੀ, ਉਹ ਵੀ ਅਸੀਂ ਦੇਖਿਆ ਹੈ।
ਲਓ ਜੀ।
ਹਾਂ, ਹਮੇਸ਼ਾ ਹੀ ਦੇਖਦੇ ਰਹਿੰਦੇ ਸਰ ਤੁਹਾਡਾ ਇਹ ਚੈਨਲ।
ਆ ਕਹਿ ਦੋ ਸਾਡਾ ਚੈਨਲ ਸਬਸਕ੍ਰਾਈਬ ਕਰ ਲੈਣ ਜੀ।
ਜੀ ਸਰ, ਬਿਲਕੁਲ, ਬਿਲਕੁਲ। ਜਿੰਨੇ ਵੀ ਲੋਕ ਹੈ, ਇਹ ਕਰਨਾ ਚਾਹੀਦਾ ਹੈਗਾ। ਔਰ ਇਹ ਸਭ ਤੋਂ ਮਸ਼ਹੂਰ ਚੈਨਲ ਹੈ ਇੱਥੇ ਦਾ, ਰੋਪੜ ਜ਼ਿਲ੍ਹੇ ਦਾ।
ਜੀ।
ਪੰਜਾਬ ਵਿੱਚ ਨਾਂ ਹੈ ਇਹਦਾ।
ਲਓ ਜੀ, ਬਣ ਗਈ ਜੀ ਗੱਲ, ਤੁਸੀਂ ਕਹਿ ਤਾ, ਪੰਜਾਬ ਚ ਨਾਮ ਬਣ ਗਿਆ ਜੀ।
ਨਾਂ ਹੈਗਾ ਜੀ।
ਲਓ, ਸ਼ੁਕਰੀਆ ਜੀ। ਆਹ ਦੇਖੋ ਜੀ ਝੁੰਗੀ ਵਾਲੀ ਬਰਫੀ, ਆਹ ਦਿਖਾ ਰਹੇ ਜੀ ਤੁਹਾਨੂੰ ਜੀ। ਬਿਲਕੁਲ ਤਾਜ਼ੇ ਤਾਜ਼ੇ ਪੀਸ ਕਟਵਾ ਸਕਦੇ ਤੁਸੀਂ, ਸਾਹਮਣੇ ਹੀ ਬਣਵਾ ਸਕਦੇ, ਸਾਹਮਣੇ ਹੀ ਕਟਵਾ ਸਕਦੇ। ਸਰਦਾਰ ਜੀ, ਤੁਸੀਂ ਕਹੀ ਗੱਲ, ਤੁਹਾਡੀ ਕਹੀ ਜਾਂਦਾ ਮੈਂ।
ਬਿਲਕੁਲ ਜੀ, ਬਿਲਕੁਲ।
ਸਾਹਮਣੇ ਹੀ ਬਣਵਾ ਸਕਦੇ, ਸਾਹਮਣੇ ਹੀ ਪੀਸ ਕਟਾ ਸਕਦੇ, ਪੈਕ ਕਰਕੇ ਜਿਹਨੂੰ ਦਊਂਗੇ, ਦੋਸਤ, ਮਿੱਤਰ, ਰਿਸ਼ਤੇਦਾਰ ਨੂੰ ਜੀ ਯਾਦ ਕਰੂਗਾ ਜੀ ਝੁੰਗੀ ਵਾਲੀ ਬਰਫੀ ਜੀ। ਆਹ ਦੇਖੋ, ਨਰਮ ਦੇਖੋ ਕਿੰਨੀ ਹੈ ਜੀ। ਆਹ ਦੇਖੋ ਜੀ, ਐਦਾਂ ਆਹ ਹੈ ਨਾ ਜੀ ਪਛਾਣ ਜੀ, ਐਦਾਂ ਆਹ ਦੇਖੋ ਜੀ, ਐਦਾਂ ਕਿਤੇ ਮਿਲਦੀ ਹੈ? ਕਿਸੇ ਸ਼ੋਰੂਮ 'ਚ ਨਹੀਂ ਜੀ ਮਿਲਣੀ, ਜਿੱਥੇ ਮਰਜ਼ੀ ਚੱਲ ਜਾਓ, ਇੰਨੀ ਸ਼ੁੱਧ, ਇੰਨੀ ਵਧੀਆ ਪਿਓਰ ਬਰਫੀ ਕਿੱਥੇ ਮਿਲਣੀ ਹੈ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਰੇਟ ਵੀ ਸਹੀ ਰੱਖਿਆ ਹੈ, ਬਰਫੀ ਪਿਓਰ ਰੱਖੀ ਹੋਈ ਹੈ, ਇਲਾਕੇ ਦੀ ਸੇਵਾ ਕਰ ਰਹੇ ਹੈ। ਇੱਕ ਵਾਰੀ ਆ ਜਿਓ ਜੀ Nurpur Bedi, ਜਦੋਂ ਵੀ ਆਉਂਦੇ ਜਾਂਦੇ ਜ਼ਰੂਰ।
ਬਹੁਤ ਬਹੁਤ ਧੰਨਵਾਦ ਜੀ, ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਨਹੀਂ, ਨਹੀਂ, ਜਿੱਥੇ ਕੋਈ ਵਧੀਆ ਕੰਮ ਕਰਦਾ ਨਾ ਜੀ, ਉੱਥੇ ਅਸੀਂ ਪਹੁੰਚ ਜਾਂਦੇ ਹਾਂ।
ਠੀਕ ਹੈ ਜੀ, ਠੀਕ ਹੈ।
ਬਸ ਆਹ ਬਰਫੀ ਦੇਖ ਕੇ ਆ ਲਓ, ਖਾ ਵੀ ਲੈਂਦੇ ਹਾਂ।
ਲਓ ਜੀ।
ਵਾਕਈ ਜੀ, ਬਹੁਤ ਪਿਓਰ ਬਰਫੀ।
ਹਾਂਜੀ।
ਲਾਈਟ ਵੀ ਹੈ, ਇਹ ਨਹੀਂ ਕਿ ਬਹੁਤ ਹੈਵੀ ਹੈ, ਲਾਈਟ ਵੀ ਹੈ ਜੀ।
ਹਾਂਜੀ।
ਝੁੰਗੀ ਵਾਲੀ ਬਰਫੀ ਦੇ ਉੱਤੇ ਜ਼ਰੂਰ ਕਰਿਓ ਕਮੈਂਟ। ਜਿਨ੍ਹਾਂ ਨੇ ਖਾਧੀ ਹੈ, ਜਿਨ੍ਹਾਂ ਨੇ ਇਹਦਾ ਟੇਸਟ ਦੇਖਿਆ ਹੋਇਆ, ਕਮੈਂਟ ਕਰਨ। ਔਰ ਤੁਹਾਡੇ ਸ਼ਹਿਰ 'ਚ ਵੀ ਕੋਈ ਅਜਿਹੀ ਕੋਈ ਬਰਫੀ ਹੈ, ਉਹਦਾ ਨਾਮ ਵੀ ਜ਼ਰੂਰ ਲਿਖਿਓ, ਅਸੀਂ ਉੱਥੇ ਆ ਕੇ ਵੀ ਪਹੁੰਚਾਂਗੇ, ਕਵਰ ਕਰਾਂਗੇ ਜੀ।